ਤੁਸੀਂ ਪਿੰਡ ਲੈਵਲ ਤੇ ਜੇ ਕੋਈ ਗੱਲ ਕਰਨੀ ਹੈ, ਪਿੰਡ ਦੀ ਪੰਚਾਇਤ ਦੇ ਲੈਵਲ ਤੇ ਗੱਲ ਕਰਨੀ ਹੈ, ਮੇਰੇ ਦਫ਼ਤਰ ਆਓ, ਗੱਲ।
ਇਹ ਨਹੀਂ ਜੀ, ਤੁਹਾਡੇ ਦਫ਼ਤਰ ਕਿਉਂ? ਤੁਸੀਂ ਵੋਟਾਂ ਦਫ਼ਤਰ ਮੰਗਣ ਡਏ ਹੋ? ਲੋਕਾਂ ਦੇ ਪਿੰਡਾਂ ਪਿੰਡਾਂ ਜਾ ਕੇ ਵੋਟਾਂ ਮੰਗਣ ਡਏ ਹੋ। ਇੱਕ ਤੁਸੀਂ ਸਾਡੇ ਤੇ ਕੇਸ ਪਾਇਆ ਜੀ।
ਮਾਨਹਾਨੀ ਦਾ।
ਮਾਨਹਾਨੀ ਦਾ।
ਮਾਨਹਾਨੀ ਦਾ।
ਦੱਸੋ ਪੈਸੇ ਲਏ ਕਿ ਨਹੀਂ? ਚਲੋ ਗੁਰਦੁਆਰੇ ਚੱਲੀਏ। ਚਲੋ ਆਓ ਜੀ।
ਆ ਜਾਓ।
ਚਲੋ ਆਓ, ਚਲੋ ਚਲੋ ਯਾਰ, ਆਓ, ਚਲੋ ਆਓ ਇੱਧਰ ਤੁਰ ਕੇ।
ਆਓ ਗੁਰਦੁਆਰੇ ਚੱਲੀਏ, ਪੈਸੇ ਲੈ।
ਜੇ ਸੱਚਾ ਤਾਂ ਗੱਲ ਸੁਣ।
ਹਾਂ, ਸੱਚਾ।
ਹਾਂ, ਮੈਂ ਸੱਚਾ, ਗੱਲ ਸੁਣਦਾ, ਗੱਲ ਮੈਂ ਤੈਨੂੰ ਦੱਸਦਾ।
ਹਾਂ, ਦੱਸੋ। ਉਂਗਲ ਥੱਲੇ ਕਰੋ।
ਮੈਂ ਤੈਨੂੰ ਦੱਸਦਾ।
ਉਂਗਲ ਯਾਰ ਥੱਲੇ। ਉਂਗਲ ਦਾ ਰਾਈਟ ਨਹੀਂ ਹੈਗਾ। ਉਂਗਲ ਕਿਹੜੀ ਗੱਲ? ਨਹੀਂ, ਉਂਗਲ ਦਾ ਰਾਈਟ ਕੀ ਹੈਗਾ? ਨਹੀਂ, ਇਹ ਯਾਰ, ਇਹ ਕੀ ਗੱਲ ਹੋ ਗਈ ਹੈ ਯਾਰ? ਇਹ ਕੀ ਮਤਲਬ ਹੋਇਆ?
ਤੇ ਆਪ ਵਿਧਾਇਕ ਅਤੇ ਕਿਸਾਨਾਂ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ ਹੈ, ਜਿਸ ਤੋਂ ਬਾਅਦ ਵਿਧਾਇਕ ਦਾ ਪਾਰਾ ਵੱਧ ਗਿਆ ਅਤੇ ਉਹਨਾਂ ਨੇ ਕਿਸਾਨਾਂ ਨੂੰ ਦਫ਼ਤਰ 'ਚ ਆ ਕੇ ਮਿਲਣ ਲਈ ਕਿਹਾ। ਜੀ ਹਾਂ, ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਆਪ ਵਿਧਾਇਕ ਅਤੇ ਕਿਸਾਨਾਂ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ ਹੈ। ਕਿਸਾਨ ਆਗੂ ਵਿਧਾਇਕ ਨੂੰ ਸਵਾਲ ਪੁੱਛਣ ਗਏ ਸੀ, ਜਿਸ ਤੋਂ ਬਾਅਦ ਵਿਧਾਇਕ ਨੇ ਕਿਹਾ ਕਿ ਉਹ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਨੂੰ ਇਸ ਦਾ ਜਵਾਬ ਦੇ ਚੁੱਕੇ ਨੇ ਅਤੇ ਉਹ ਕੱਲੇ-ਕੱਲੇ ਕਿਸਾਨ ਨੂੰ ਹਰ ਗੱਲ ਦਾ ਜਵਾਬ ਨਹੀਂ ਦੇਣਗੇ। ਜਿਸ ਤੋਂ ਬਾਅਦ ਵਿਧਾਇਕ ਵੱਲੋਂ ਜਦੋਂ ਕਿਸਾਨਾਂ ਵੱਲ ਉਂਗਲ ਕੀਤੀ ਗਈ ਤਾਂ ਇਸ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਮਾਹੌਲ ਗਰਮਾ ਗਿਆ ਅਤੇ ਮੌਕੇ ਤੇ ਖੂਬ ਹੰਗਾਮਾ ਹੋਇਆ।
ਇਹਨਾਂ ਗੱਲ ਹੀ ਨਹੀਂ।
ਯਾਰ, ਉਹਨਾਂ ਤੇ ਉਹ ਵੀ ਤਾਂ ਪਿੰਡ ਦਾ ਹੱਕਦਾਰ ਆ ਨਾ ਵਿੱਚ।
ਬਾਹਰ ਜਾ ਕੇ ਤੁਹਾਡਾ ਪਿੰਡ
ਗੱਲ ਕਰੋ, ਗੱਲ ਕਰੋ ਨਾ ਯਾਰ, ਗੱਲ ਕਰੋ ਨਾ ਤੁਸੀਂ ਜਿਹੜੀ ਜਿੱਥੇ ਜਿਹੜੀ ਸੋਲਿਡ ਗੱਲ ਆ, ਉਹ ਗੱਲ ਕਰੋ ਯਾਰ। ਤੁਸੀਂ ਹੁਣ
ਗੱਲ ਕਰਦੇ ਆ, ਛੱਡੋ।
ਮੇਰੇ
ਪਿੰਡ ਸਾਡਾ ਇਹ ਇਕੱਲਾ ਤੇਰਾ ਥੋੜੀ ਯਾਰ। ਯਾਰ, ਮੈਂ ਕਿਹਾ ਸਵਾਲ ਪੁੱਛਾਂ।
ਪਿੰਡ ਵਾਲੇ ਪੁੱਛ ਸਵਾਲ।
ਹਾਂ, ਤੂੰ ਸਾਨੂੰ ਐਮਐਲਏ ਸਾਹਿਬ ਸਾਨੂੰ ਇਹ ਦੱਸ ਵੀ ਅਸੀਂ ਤੇਰਾ ਕਸੂਰ ਕੀ ਸਾਡਾ ਅਸੀਂ ਤੇਰਾ ਵਿਗਾੜਿਆ ਕੀ ਸੀਗਾ? ਤੂੰ ਸਾਨੂੰ ਇਸ ਬੰਦੇ ਨੂੰ ਭੇਜਿਆ ਮੇਰੇ ਘਰ 'ਚ, ਰਾਮੇ ਸਰਪੰਚ ਨੂੰ ਭੇਜਿਆ। ਮੈਂ ਆਪਦੇ ਪਿੰਡ 'ਚੋਂ 150 ਵੋਟ ਮੇਰੇ ਘਰ ਤੋਂ ਲੈ ਕੇ ਚੱਲਦਾ, ਮੈਂ ਤੁਹਾਨੂੰ ਪਵਾਈਆਂ। ਮੈਂ ਭਾਵੇਂ ਅਕਾਲੀ ਦਲ ਦਾ ਨੁਮਾਇੰਦਾ ਜਿੱਤਿਆ ਵੀ ਸੀਗਾ ਮੈਂ ਬਲਾਕ ਤੋਂ, ਪਰ ਮੈਂ ਇਸ ਬੰਦੇ ਨੂੰ ਵੇਖਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਉਸ ਤੋਂ ਬਾਅਦ ਤੂੰ ਸਾਡੀ ਜ਼ਮੀਨ ਦਾ ਨੁਕਸਾਨ ਕੀਤਾ, ਤੇਰੇ ਘਰ ਵੀ ਅਸੀਂ ਗਏ, 7 ਮਹੀਨੇ ਅਸੀਂ ਤੇਰੀਆਂ ਮਿੰਨਤਾਂ ਹਾੜੇ ਕੱਢੇ। ਸੁਣੋ, ਇੱਕ ਮਿੰਟ ਸੁਣੋ, ਉਸ ਤੋਂ ਬਾਅਦ 'ਚ ਦੇਖੋ ਐਮਐਲਏ ਸਾਹਿਬ, ਗੱਲ ਸੁਣੋ।
ਬਲਵਿੰਦਰ ਸੁਣ, ਇੱਕ ਮਿੰਟ, ਮੇਰੀ ਮੈਂ ਫਿਰ ਬੇਨਤੀ ਸੁਣ ਲਓ।
ਜੀ।
ਜੇ ਤਾਂ ਕਿਸਾਨੀ ਮੁੱਦੇ ਤੇ ਗੱਲ ਕਰਨੀ ਹੈ, ਕਿਸਾਨ ਜੇ ਜਥੇਬੰਦੀ ਤੌਰ ਤੇ ਗੱਲ ਕਰਨੀ ਮੇਰੇ ਨਾਲ, ਫਿਰ ਮੈਂ ਤੁਹਾਡੇ ਜ਼ਿਲ੍ਹਾ ਪ੍ਰਧਾਨ ਨੂੰ ਜਵਾਬ ਦੇ ਚੁੱਕਿਆ।
ਨਹੀਂ ਜੀ, ਇਹ ਕਿਸਾਨ ਨਹੀਂ ਆ।
ਐਮਐਲਏ ਸਾਹਿਬ, ਵੇਖੋ,
ਇਹ ਕਿਸਾਨ ਨਹੀਂ ਆ। ਨਹੀਂ, ਇਹ ਕਿਸਾਨ ਨਹੀਂ ਆ। ਤੁਸੀਂ ਇਹਨੂੰ ਕਿਸਾਨ ਨਹੀਂ ਮੰਨਦੇ ਹੋ।
ਤੁਸੀਂ ਇਸ ਟਾਈਮ ਐਜ਼
ਇਹ ਕਿਸਾਨ ਨਹੀਂ ਮੰਨਦੇ ਹੋ।
ਸੇਵਕ ਤੂੰ ਆਪਦੇ
ਇਹ ਯਾਰ, ਇੱਕ ਮਿੰਟ ਯਾਰ, ਚੁੱਪ ਕਰ ਯਾਰ।
ਤੁਸੀਂ ਹੁਣ ਆਏ ਹੋ ਐਜ਼ ਏ ਜਥੇਬੰਦੀ ਤੌਰ ਤੇ, ਤੁਸੀਂ ਜਥੇਬੰਦੀ ਤੌਰ ਤੇ ਆਏ ਹੋ। ਮੈਂ ਤੁਹਾਡੇ, ਇੱਕ ਮਿੰਟ ਯਾਰ, ਗੱਲ ਕਰ ਲੈਣ ਦਿਓ। ਤੁਸੀਂ ਜਥੇਬੰਦੀ ਤੌਰ ਤੇ ਆਏ ਹੋ, ਮੈਂ ਤੁਹਾਡੇ ਜ਼ਿਲ੍ਹਾ ਪ੍ਰਧਾਨ ਨੂੰ ਹੋਰ ਬਾਕੀ ਆਗੂਆਂ ਨੂੰ ਜਵਾਬ ਦੇ ਚੁੱਕਿਆ। ਤੁਸੀਂ ਪਿੰਡ ਲੈਵਲ ਤੇ ਜੇ ਕੋਈ ਗੱਲ ਕਰਨੀ ਹੈ, ਪਿੰਡ ਦੀ ਪੰਚਾਇਤ ਦੇ ਲੈਵਲ ਤੇ ਗੱਲ ਕਰਨੀ ਹੈ, ਮੇਰੇ ਦਫ਼ਤਰ ਆਓ, ਗੱਲ।
ਇਹ ਨਹੀਂ ਜੀ, ਤੁਹਾਡੇ ਦਫ਼ਤਰ ਕਿਉਂ? ਤੁਸੀਂ ਵੋਟਾਂ ਦਫ਼ਤਰ ਮੰਗਣ ਡਏ ਹੋ? ਲੋਕਾਂ ਦੇ ਪਿੰਡਾਂ ਪਿੰਡਾਂ ਜਾ ਕੇ ਵੋਟਾਂ ਮੰਗਣ ਡਏ ਹੋ।
7 ਮਹੀਨੇ
ਪਿੰਡਾਂ ਜਾ ਕੇ ਵੋਟਾਂ ਮੰਗਣ ਡਏ ਐਮਐਲਏ ਸਾਹਿਬ ਤੁਸੀਂ।
ਨਹੀਂ, ਨਾਲੇ ਆਪਣੇ ਕਿਹਾ ਸੀ ਨਾ ਪਿੰਡਾਂ 'ਚ ਘਿਰਾਓ ਕਰਾਇਆ ਮੁੱਖ ਮੰਤਰੀ ਨੇ ਕਿਹਾ ਸੀ ਨਾ ਆਪਾਂ ਨੂੰ ਜੇ ਪੁੱਛਦੇ ਮੈਂ ਤੁਹਾਡੇ ਤੋਂ।
ਪਿੰਡਾਂ ਜਾ ਕੇ ਵੋਟਾਂ ਮੰਗਣ ਡਏ ਹੋ। ਪਿੰਡਾਂ ਜਾ ਕੇ ਵੋਟਾਂ ਮੰਗਣ ਡਏ ਹੋ। ਤੁਸੀਂ ਇਹ ਲੋਕਾਂ ਨੂੰ ਸਿਖਾਇਆ ਹੈ।
ਪਰ ਸਾਡਾ
ਤੁਸੀਂ ਲੋਕਾਂ ਨੂੰ ਸਿਖਾਇਆ ਹੈ।
ਜਵਾਬ ਦੇ ਘਰੋਂ।
ਮੁੱਖ ਮੰਤਰੀ ਸਾਹਿਬ ਨੇ ਕਿਹਾ ਜੀ, ਇਹ ਤਾਂ ਇਹਦਾ ਲੀਗਲ ਏ। ਮੁੱਖ ਮੰਤਰੀ ਸਾਹਿਬ ਨੇ ਕਿਹਾ ਸਵਾਲ ਪੁੱਛਣ ਨੂੰ।
ਇੱਕ ਮਿੰਟ, ਇੱਕ ਤੁਸੀਂ ਸਾਡੇ ਤੇ ਕੇਸ ਪਾਇਆ ਜੀ।
ਮਾਨਹਾਨੀ ਦਾ।
ਮਾਨਹਾਨੀ ਦਾ।
ਮਾਨਹਾਨੀ ਦਾ।
ਦੱਸੋ ਪੈਸੇ ਲੈ ਕੇ ਨਹੀਂ? ਚਲੋ ਗੁਰਦੁਆਰੇ ਚੱਲੀਏ। ਚਲੋ ਆਓ ਜੀ।
ਆ ਜਾਓ।
ਚਲੋ ਆਓ ਇੱਧਰ ਆਓ, ਚਲੋ ਯਾਰ ਆਓ, ਚੱਲ ਆਓ ਇੱਧਰ ਤੁਰ ਕੇ।
ਆਓ ਗੁਰਦੁਆਰੇ ਚੱਲੀਏ। ਪੈਸੇ ਲੈ ਤੁਹਾਡੇ, ਉਹ ਤੁਹਾਡੇ ਪੀਏ ਨੇ, ਦੋਨਾਂ ਨੇ ਮਿਲ ਕੇ ਪੈਸੇ ਲਏ, ਉਹ ਸਾਡੇ ਬੰਦੇ ਤੋਂ ਲਏ ਆ।
ਚਲਾਓ।
ਨਾ ਮੈਂ ਪੈਸੇ ਲਏ।
ਆਓ ਗੁਰਦੁਆਰਾ ਸਾਹਿਬ।
ਉਹ ਇੱਕ ਮਿੰਟ, ਆਪਾਂ ਇੱਥੇ ਨਹੀਂ, ਆਪਾਂ ਜਾਮੜੀ ਸਾਹਿਬ।
ਆ ਚਲੋ।
ਚਲੋ ਚਲੋ।
ਸਾਹਿਬ ਇੱਥੇ ਵੀ
ਲਿਆਓ, ਕੋਈ ਗੱਲ ਨਹੀਂ।
ਟਾਈਮ ਦੱਸੋ, ਟਾਈਮ ਦੱਸੋ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਨਹੀਂ, ਐਮਐਲਏ ਸਾਹਿਬ ਟਾਈਮ ਦੱਸੋ, ਟਾਈਮ ਦੱਸੋ ਜੀ।
ਯਾਰ ਦੱਸਤਾ ਜਦੋਂ ਵਿੱਚ ਸਾਂਝੇ ਬੰਦੇ ਤੋਂ ਹੀ ਇਹ ਕਹਿਤਾ ਹੋ ਜੂਗੀ ਗੱਲ, ਖਤਮ ਹੋ ਜੂਗਾ।
ਮੇਰੇ ਕੋਲ
ਜੋ ਕਹਿਤਾ ਹੀ ਫਿਰ ਮੈਂ ਤੂੰ ਕਹਿਤਾ, ਇੱਕ ਮਿੰਟ ਗੱਲ ਕਹਿਤੀ, ਇੱਕ ਮਿੰਟ ਗੱਲ ਪਿਆਰ ਨਾਲ, ਹੁਣ ਪਿਆਰ ਨਾਲ ਯਾਰ, ਇੱਕ ਮਿੰਟ ਟਾਈਮ ਹੀ ਹੈ ਨਾ ਮੇਰੀ, ਇੱਕ ਮਿੰਟ ਗੱਲ ਸੁਣ ਲੈ।
ਸਾਡੇ ਕੋਲ
ਐਤਵਾਰ ਤੇ ਰੱਖ ਲਈਏ, ਐਤਵਾਰ ਤੇ ਰੱਖ ਲਈਏ।
ਇੱਕ ਮਿੰਟ, ਇੱਕ ਮਿੰਟ।
ਐਤਵਾਰ ਤੇ ਰੱਖ ਲਈਏ।
ਤੁਸੀਂ ਇੱਕ ਮਿੰਟ,
ਅਸੀਂ ਵੀ ਕਿਸਾਨ। ਇੱਕ ਮਿੰਟ ਯਾਰ, ਮੇਰੇ ਇੱਕ ਮਿੰਟ ਨਾਲ ਗੱਲ ਕਰਨਾ।
ਤੁਸੀਂ ਮੇਰੇ ਤੇ ਇਲਜ਼ਾਮ ਲਾਏ।
ਨਹੀਂ, ਇਲਜ਼ਾਮ ਨਹੀਂ ਲਾਏ, ਇਹਨਾਂ ਐਫੀਡੇਵਿਟ ਦਿੱਤੇ ਆ।
ਇੱਕ ਮਿੰਟ ਯਾਰ।
ਇਹਨਾਂ ਐਫੀਡੇਵਿਟ ਦਿੱਤੇ ਆ।
ਉਹ ਇੱਕ ਮਿੰਟ ਬਾਬਾ ਜੀ।
ਐਫੀਡੇਵਿਟ ਤਾਂ ਮੈਂ ਦੱਸ ਦੇ ਦਾ।
ਦੇ ਦੇ ਯਾਰ।
ਤੁਸੀਂ ਐਫੀਡੇਵਿਟ
ਰੋਕਦੇ
ਵੀ ਤੁਸੀਂ ਵੀ ਲੈ ਕੇ ਧਰਨਾ ਲਾਇਆ।
ਤੁਸੀਂ ਮੇਰੇ ਤੇ ਇਲਜ਼ਾਮ ਲਾਏ।
ਇਲਜ਼ਾਮ ਨਹੀਂ ਲਾਏ, ਸੱਚ ਹੈ।
ਮੈਂ ਕਿਹਾ ਇਹਨਾਂ ਨੇ ਐਫੀਡੇਵਿਟ ਦੇ ਦਿੱਤੇ, ਠੀਕ ਹੈ? ਐਫੀਡੇਵਿਟ ਸੱਚੇ ਨੇ ਕਿ ਝੂਠੇ ਨੇ, ਇਹ ਕੋਰਟ ਫੈਸਲਾ ਕਰੇਗਾ।
ਨਹੀਂ, ਤੁਸੀਂ ਨਿਆਂ ਤਾਂ ਦਿਓ ਨਾ, ਆਪਾਂ ਪੰਚਾਇਤੀ ਤੌਰ ਤੇ ਤੁਸੀਂ ਮੰਗੇ ਸੀਗੇ, ਤੁਸੀਂ ਮੰਗੇ ਸੀਗੇ, ਇੱਕ ਮਿੰਟ,
5 ਕਰੋੜ ਦਾ ਕਾਹਦਾ?
ਇੱਕ ਮਿੰਟ ਯਾਰ, ਇਹ ਕੋਰਟ ਫੈਸਲਾ ਕਰੇਗਾ।
ਤੁਸੀਂ ਸਬੂਤ ਮੰਗੇ ਸੀਗੇ। ਤੁਸੀਂ ਸਬੂਤ ਮੰਗੇ ਸੀਗੇ, ਮੈਂ ਕਹਿੰਦਾ ਸਬੂਤ ਦੇਣਾ ਤੁਹਾਨੂੰ, ਆਓ ਗੁਰਦੁਆਰੇ ਬੈਠੀਏ।
ਉਹ ਸਬੂਤ ਉਹ ਸਬੂਤ ਤੁਸੀਂ ਅਦਾਲਤ
ਗੁਰਦੁਆਰੇ ਬੈਠੀਏ। ਉਹ ਅਦਾਲਤ ਨੂੰ ਯਾਰ ਬਾਅਦ ਵੇਖਾਂਗੇ, ਤੁਸੀਂ ਗੁਰਦੁਆਰੇ ਚੱਲੀਏ, ਜਿਹੜੇ ਗੁਰਦੁਆਰੇ ਦੀ ਗੱਲ ਰੱਖੀ ਹੈ।
ਜੇ ਮੈਂ ਝੂਠਾ, ਇੱਕ ਮਿੰਟ, ਜੇ ਮੈਂ ਝੂਠਾ, ਉਹ ਪਹਿਲਾਂ ਗੱਲ ਸੁਣੋ।
ਗੁਰਦੁਆਰੇ ਚੱਲੀਏ। ਗੁਰਦੁਆਰੇ ਚੱਲੀਏ।
ਇੱਕ ਮਿੰਟ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਮੈਂ ਗੁਰਦੁਆਰੇ ਜਾਣ ਨੂੰ ਤਿਆਰ ਹਾਂ।
ਐਤਵਾਰ ਦਾ ਟਾਈਮ ਦੱਸੋ ਕਿੰਨੇ ਵਜੇ ਜਾਣਾ?
ਗੱਲ ਸੁਣੋ ਤੁਸੀਂ।
ਐਤਵਾਰ ਦੱਸੋ ਕਿੰਨੇ ਵਜੇ ਜਾਣਾ?
ਗੱਲ ਸੁਣ, ਸੱਚਾ ਜੇ ਸੱਚਾ ਤਾਂ ਗੱਲ ਸੁਣ।
ਹਾਂ, ਸੱਚਾ ਹੈ।
ਹਾਂ, ਮੈਂ ਸੱਚਾ, ਗੱਲ ਸੁਣਦਾ, ਗੱਲ ਸੁਣ।
ਹਾਂ, ਦੱਸੋ।
ਮੈਂ ਤੁਹਾਨੂੰ ਦੱਸਦਾ।
ਦੱਸੋ। ਉਂਗਲ ਥੱਲੇ ਕਰੋ। ਉਂਗਲ ਥੱਲੇ ਕਰੋ।
ਮੈਂ ਤੁਹਾਨੂੰ ਦੱਸਦਾ।
ਉਂਗਲ ਯਾਰ ਥੱਲੇ।
ਉਂਗਲ ਦਾ ਰਾਈਟ ਨਹੀਂ ਹੈਗਾ। ਉਂਗਲ ਕਿਹੜੀ ਗੱਲ? ਨਹੀਂ, ਉਂਗਲ ਦਾ ਰਾਈਟ ਕੀ ਹੈਗਾ? ਨਹੀਂ, ਇਹ ਯਾਰ ਇਹ ਕੀ ਗੱਲ ਹੋ ਗਈ ਹੈ ਯਾਰ? ਇਹ ਕੀ ਮਤਲਬ ਹੋਇਆ? ਕਿਉਂ ਕੋਟ ਨਹੀਂ ਪਾਈ ਅਸੀਂ ਯਾਰ? ਕੋਟ ਨਹੀਂ ਪਾਈ ਯਾਰ, ਕੋਟ ਪਾਈ ਅਸੀਂ।
ਯਾਰ ਮੇਰਾ ਕਿਆ ਹੀ ਯਾਰ, ਨਹੀਂ ਯਾਰ,
ਤੁਸੀਂ ਆਪਦੇ
ਆਮ ਆਦਮੀ ਪਾਰਟੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ। ਮੁਰਦਾਬਾਦ, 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 ਮੁਰਦਾਬਾਦ।
ਤਾਂ ਲੋਕ ਸਭਾ ਚੋਣਾਂ ਚੱਲਦਿਆਂ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਅਤੇ ਆਗੂ ਪਿੰਡਾਂ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਜਿਨ੍ਹਾਂ ਦਾ ਕਿ ਆਮ ਲੋਕਾਂ ਤੇ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਕਾਲੂ ਰਾਏ ਹਿਠਾੜ ਦਾ ਹੈ, ਜਿੱਥੇ ਕਿ ਆਪ ਵਿਧਾਇਕ ਰਜਨੀਸ਼ ਦਹੀਆ ਦਾ ਕਿਸਾਨ ਯੂਨੀਅਨ ਸਿੱਧੂਪੁਰ ਮਮਦੋਟ ਦੇ ਕਿਸਾਨਾਂ ਵੱਲੋਂ ਤਿੱਖਾ ਵਿਰੋਧ ਕੀਤਾ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ, ਜਿਸ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਦੇਖਿਆ ਜਾ ਰਿਹਾ ਹੈ ਕਿ ਕਿਸਾਨ ਪਹਿਲਾਂ ਨਾਅਰੇਬਾਜ਼ੀ ਕਰਦੇ ਨੇ ਅਤੇ ਫਿਰ ਦੋਵਾਂ ਧਿਰਾਂ ਵਿਚਾਲੇ ਤਿੱਖੀ ਬਹਿਸਬਾਜ਼ੀ ਹੁੰਦੀ ਹੈ।
ਇੱਕ ਤੁਸੀਂ ਸਾਡੇ ਤੇ ਕੇਸ ਪਾਇਆ ਜੀ
ਮਾਨਹਾਨੀ ਦਾ।
ਮਾਨਹਾਨੀ ਦਾ।
ਮਾਨਹਾਨੀ ਦਾ।
ਦੱਸੋ ਪੈਸੇ ਲੈ ਕੇ ਨਹੀਂ? ਚਲੋ ਗੁਰਦੁਆਰੇ ਚੱਲੀਏ। ਚਲੋ ਆਓ ਜੀ।
ਆ ਜਾਓ।
ਚਲੋ ਆਓ, ਇੱਧਰ ਆਓ, ਚਲੋ ਯਾਰ, ਆਓ, ਚਲੋ ਆਓ ਇੱਧਰ।
ਆਓ ਗੁਰਦੁਆਰੇ ਚੱਲੀਏ। ਪੈਸੇ ਲੈ ਤੁਹਾਡੇ, ਉਹ ਤੁਹਾਡੇ ਪੀਏ ਨੇ, ਦੋਨਾਂ ਨੇ ਮਿਲ ਕੇ ਪੈਸੇ ਲਏ, ਉਹ ਸਾਡੇ ਬੰਦੇ ਤੋਂ ਲਏ ਆ।
ਯਾਰ ਕੋਈ ਗੱਲ
ਆਓ ਗੁਰਦੁਆਰਾ ਸਾਹਿਬ।
ਉਹ ਇੱਕ ਮਿੰਟ, ਆਪਾਂ ਇੱਥੇ ਨਹੀਂ, ਆਪਾਂ ਜਾਮੜੀ ਸਾਹਿਬ।
ਆ ਚਲੋ।
ਚਲੋ ਚਲੋ।
ਸਾਹਿਬ ਇੱਥੇ ਵੀ
ਲਿਆਓ, ਕੋਈ ਗੱਲ ਨਹੀਂ।
ਟਾਈਮ ਦੱਸੋ, ਟਾਈਮ ਦੱਸੋ।
ਟਾਈਮ ਦੱਸੋ ਜੀ।
ਯਾਰ ਦੱਸਤਾ ਜਦੋਂ ਵਿੱਚ ਸਾਂਝੇ ਬੰਦੇ ਤੋਂ ਇਹ ਕਹਿਤਾ ਹੋ ਜੂਗੀ ਗੱਲ, ਖਤਮ ਹੋ ਜੂਗਾ।
ਮੇਰੇ ਕੋਲ
ਜੋ ਕਹਿਤਾ ਹੀ ਫਿਰ ਮੈਂ ਤੂੰ ਕਹਿਤਾ, ਇੱਕ ਮਿੰਟ, ਗੱਲ ਕਹਿਤੀ, ਇੱਕ ਮਿੰਟ, ਗੱਲ ਪਿਆਰ ਨਾਲ, ਹੁਣ ਪਿਆਰ ਨਾਲ ਯਾਰ, ਇੱਕ ਮਿੰਟ ਟਾਈਮ ਹੀ ਹੈ ਨਾ ਮੇਰੀ, ਇੱਕ ਮਿੰਟ ਗੱਲ ਸੁਣ ਲੈ।
ਸਾਡੇ ਕੋਲ
ਐਤਵਾਰ ਤੇ ਰੱਖ ਲਈਏ, ਐਤਵਾਰ ਤੇ ਰੱਖ ਲਈਏ।
ਇੱਕ ਮਿੰਟ, ਇੱਕ ਮਿੰਟ।
ਐਤਵਾਰ ਤੇ ਰੱਖ ਲਈਏ।
ਤੁਸੀਂ ਇੱਕ ਮਿੰਟ।
ਅਸੀਂ ਵੀ ਕਿਸਾਨ। ਇੱਕ ਮਿੰਟ ਯਾਰ, ਮੇਰੇ
ਚੁੱਪ ਕਰ ਯਾਰ।
ਤੁਸੀਂ ਮੇਰੇ ਤੇ ਇਲਜ਼ਾਮ ਲਾਏ।
ਨਹੀਂ, ਇਲਜ਼ਾਮ ਨਹੀਂ ਲਾਏ, ਇਹਨਾਂ ਐਫੀਡੇਵਿਟ ਦਿੱਤੇ ਆ।
ਇੱਕ ਮਿੰਟ ਯਾਰ।
ਇਹਨਾਂ ਐਫੀਡੇਵਿਟ ਦਿੱਤੇ ਆ।
ਉਹ ਇੱਕ ਮਿੰਟ ਬਾਬਾ ਜੀ।
ਐਫੀਡੇਵਿਟ ਤਾਂ ਮੈਂ ਦੱਸ ਦੇ ਦਾ।
ਦੇ ਦੇ ਯਾਰ।
ਤੁਸੀਂ ਐਫੀਡੇਵਿਟ
ਰੋਕਦੇ
ਵੀ ਤੁਸੀਂ ਵੀ ਲੈ ਕੇ ਧਰਨਾ ਲਾਇਆ।
ਤੁਸੀਂ ਮੇਰੇ ਤੇ ਇਲਜ਼ਾਮ ਲਾਏ।
ਇਲਜ਼ਾਮ ਨਹੀਂ ਲਾਏ, ਸੱਚ ਹੈ।
ਮੈਂ ਕਿਹਾ ਇਹਨਾਂ ਨੇ ਐਫੀਡੇਵਿਟ ਦੇ ਦਿੱਤੇ, ਠੀਕ ਹੈ? ਐਫੀਡੇਵਿਟ ਸੱਚੇ ਨੇ ਕਿ ਝੂਠੇ ਨੇ, ਇਹ ਕੋਰਟ ਫੈਸਲਾ ਕਰੇਗਾ।
ਨਹੀਂ, ਤੁਸੀਂ ਨਿਆਂ ਤਾਂ ਦਿਓ ਨਾ, ਆਪਾਂ ਪੰਚਾਇਤੀ ਤੌਰ ਤੇ ਤੁਸੀਂ ਮੰਗੇ ਸੀਗੇ, ਤੁਸੀਂ ਮੰਗੇ ਸੀਗੇ, ਇੱਕ ਮਿੰਟ,
5 ਕਰੋੜ ਦਾ ਕਾਹਦਾ?
ਇੱਕ ਮਿੰਟ ਯਾਰ, ਇਹ ਕੋਰਟ ਫੈਸਲਾ ਕਰੇਗਾ।
ਤੁਸੀਂ ਸਬੂਤ ਮੰਗੇ ਸੀਗੇ। ਤੁਸੀਂ ਸਬੂਤ ਮੰਗੇ ਸੀਗੇ, ਮੈਂ ਕਹਿੰਦਾ ਸਬੂਤ ਦੇਣਾ ਤੁਹਾਨੂੰ, ਆਓ ਗੁਰਦੁਆਰੇ ਬੈਠੀਏ।
ਤੁਸੀਂ ਉਹ ਸਬੂਤ ਉਹ ਸਬੂਤ ਤੁਸੀਂ ਅਦਾਲਤ
ਗੁਰਦੁਆਰੇ ਬੈਠੀਏ। ਅਦਾਲਤ ਨੂੰ ਯਾਰ ਬਾਅਦ ਵੇਖਾਂਗੇ, ਤੁਸੀਂ ਗੁਰਦੁਆਰਾ ਚੱਲੀਏ, ਜਿਹੜੇ ਗੁਰਦੁਆਰੇ ਦੀ ਗੱਲ ਰੱਖੀ ਹੈ।
ਜੇ ਮੈਂ ਝੂਠਾ, ਇੱਕ ਮਿੰਟ, ਜੇ ਮੈਂ ਝੂਠਾ, ਉਹ ਪਹਿਲਾਂ ਗੱਲ ਸੁਣੋ।
ਗੁਰਦੁਆਰੇ ਚੱਲੀਏ। ਗੁਰਦੁਆਰੇ ਚੱਲੀਏ।
ਇੱਕ ਮਿੰਟ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਮੈਂ ਗੁਰਦੁਆਰੇ ਜਾਣ ਨੂੰ ਤਿਆਰ ਹਾਂ। ਜੇ ਇੱਕ ਮਿੰਟ ਯਾਰ, ਗੱਲ ਸੁਣੋ ਤੁਸੀਂ।
ਐਤਵਾਰ ਦਾ ਟਾਈਮ ਦੱਸੋ ਕਿੰਨੇ ਵਜੇ ਜਾਣਾ?
ਜੇ ਇੱਕ ਗੱਲ ਸੁਣ,
ਐਤਵਾਰ ਦੱਸੋ ਕਿੰਨੇ ਵਜੇ ਜਾਣਾ?
ਤਾਂ ਸੁਣ ਲਓ ਹੁਣ।
ਜੇ ਸੱਚਾ ਤਾਂ ਗੱਲ ਸੁਣ।
ਹਾਂ, ਸੱਚਾ।
ਹਾਂ, ਮੈਂ ਸੱਚਾ, ਗੱਲ ਸੁਣਦਾ, ਗੱਲ ਸੁਣ।
ਹਾਂ, ਦੱਸੋ।
ਮੈਂ ਤੁਹਾਨੂੰ ਦੱਸਦਾ।
ਦੱਸੋ। ਉਂਗਲ ਥੱਲੇ ਕਰੋ। ਉਂਗਲ ਥੱਲੇ ਕਰੋ।
ਮੈਂ ਤੁਹਾਨੂੰ ਦੱਸਦਾ।
ਉਂਗਲ ਯਾਰ ਥੱਲੇ।
ਉਂਗਲ ਦਾ ਰਾਈਟ ਨਹੀਂ ਹੈਗਾ। ਉਂਗਲ ਕਿਹੜੀ ਗੱਲ? ਨਹੀਂ, ਉਂਗਲ ਦਾ ਰਾਈਟ ਕੀ ਹੈਗਾ? ਨਹੀਂ, ਇਹ ਯਾਰ ਇਹ ਕੀ ਗੱਲ ਹੋ ਗਈ ਹੈ ਯਾਰ? ਇਹ ਕੀ ਮਤਲਬ ਹੋਇਆ?
ਕਿਉਂ ਵੋਟ ਨਹੀਂ ਪਾਈ ਅਸੀਂ? ਯਾਰ, ਵੋਟ ਨਹੀਂ ਪਾਈ ਅਸੀਂ? ਯਾਰ, ਵੋਟ ਪਾਈ ਅਸੀਂ।
ਤੁਸੀਂ ਆਪਦੇ
ਆਮ ਆਦਮੀ ਪਾਰਟੀ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਤਾਂ ਜਾਣਕਾਰੀ ਮੁਤਾਬਕ ਵਿਧਾਇਕ ਰਜਨੀਸ਼ ਦਹੀਆ ਦੇ ਵਕੀਲ ਵੱਲੋਂ ਇਹਨਾਂ ਕਿਸਾਨਾਂ ਨੂੰ ਮਾਣਹਾਨੀ ਦਾ ਨੋਟਿਸ ਭੇਜਿਆ ਗਿਆ ਸੀ, ਜਿਸ ਤੋਂ ਬਾਅਦ ਜਦੋਂ ਅੱਜ ਵਿਧਾਇਕ ਰਜਨੀਸ਼ ਦਹੀਆ ਪਿੰਡ ਕਾਲੂ ਰਾਏ ਹਿਠਾੜ ਪਹੁੰਚੇ ਤਾਂ ਕਿਸਾਨ ਉਹਨਾਂ ਨੂੰ ਇਸ ਸੰਬੰਧੀ ਸਵਾਲ ਪੁੱਛਣ ਲੱਗੇ, ਜਿਸ ਤੋਂ ਬਾਅਦ ਕਿ ਦੋਵਾਂ ਧਿਰਾਂ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ ਅਤੇ ਮਾਹੌਲ ਪੂਰੀ ਤਰ੍ਹਾਂ ਗਰਮਾ ਗਿਆ, ਜਿਸ ਤੋਂ ਬਾਅਦ ਪਿੰਡ ਵਿੱਚ ਖੂਬ ਹੰਗਾਮਾ ਹੋਇਆ। ਇਸ ਦੇ ਚੱਲਦਿਆਂ ਵਿਧਾਇਕ ਨੂੰ ਵਾਪਸ ਜਾਣਾ ਪਿਆ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.